ਹੈ। ਸਾਰਿਆਂ 'ਚ ਹੀ ਰੱਬ ਵਸਦਾ, ਸਭੇ ਘਟ ਰਾਮ ਬੋਲੇ, ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਸਾਨੂੰ ਤਾਂ ਸਾਰਿਆਂ 'ਚ ਹੀ ਰੱਬ ਦਿਸਦਾ ਹੈ। ਅਸੀਂ ਸਾਰਿਆਂ ਨਾਲ ਹੀ ਪਿਆਰ ਕਰਨਾ, ਅਸੀਂ ਸਾਰਿਆਂ ਦੀ ਸੇਵਾ ਕਰਨੀ ਹੈ, ਸਾਡੇ ਲਈ ਕੋਈ ਵੱਖਰਾ ਨਹੀਂ। ਸੋ ਭਾਈ ਕਨ੍ਹਈਆ ਜੀ ਨੇ ਜਿਹੜੇ ਇਹ ਪੂਰਨੇ ਪਾ ਦਿੱਤੇ, ਇਹ ਸਾਡੇ ਵਾਸਤੇ ਇੱਕ ਬੜੀ ਵੱਡੀ ਗੱਲ ਹੈ। ਔਰ ਸਿੱਖੀ ਦੇ ਵਿੱਚ ਸੇਵਾ ਦਾ ਸੰਕਲਪ ਇੰਨਾ ਵੱਡਾ ਹੈ ਕਿ ਮਨੁੱਖ ਇਬਾਦਤ ਕਰਦਾ ਹੈ, ਉਹ ਵੀ ਸੇਵਾ ਹੈ, ਤੇ ਇਸ ਸਮਾਜ ਦੀ ਸੇਵਾ ਕਰਦਿਆਂ ਕਰਦਿਆਂ ਸ਼ਹਾਦਤ ਪ੍ਰਾਪਤ ਕਰਦਾ ਹੈ, ਉਹ ਵੀ ਸੇਵਾ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਹਾਂ। ਇੱਕ 5 ਸਾਲ ਦਾ ਬੱਚਾ ਰੋਜ਼ ਆਪਣੇ ਬਾਪ ਨੂੰ ਵੇਖਦਾ ਹੈ ਕਿ ਸ਼ਾਮ ਨੂੰ ਘੋੜੇ ਤੇ ਸਵਾਰ ਹੋ ਕੇ ਘਰ ਆਉਂਦਾ ਹੈ। ਉਹਦੀ ਸ਼ਮਸ਼ੀਰ, ਉਸ ਦੀ ਤਲਵਾਰ, ਉਸ ਦੇ ਕੱਪੜੇ ਤੇ ਕਈ ਵਾਰ ਉਸ ਦਾ ਘੋੜਾ ਵੀ ਖੂਨ ਦੇ ਨਾਲ ਲਬਰੇਜ਼ ਹੁੰਦੇ ਨੇ, ਭਿੱਜੇ ਹੁੰਦੇ ਨੇ। 5 ਸਾਲ ਦਾ ਬੱਚਾ ਜਦੋਂ ਖੂਨ ਨੂੰ ਵੇਖਦਾ ਹੈ, ਸਵਾਲ ਕਰਦਾ ਹੈ, "ਮਾਂ, ਪਿਤਾ ਜੀ ਕਿੱਥੋਂ ਆਏ ਨੇ?" ਉਹ ਕਹਿੰਦੀ, "ਪਿਤਾ ਜੀ ਕੌਮ ਦੀ ਸੇਵਾ ਦੇ ਵਿੱਚੋਂ ਆਏ ਨੇ।" ਬੜੀ ਅਜੀਬ ਗੱਲ, ਰੋਜ਼ ਆ ਰਹੇ ਨੇ, ਰੋਜ਼ ਮਾਂ ਨੂੰ ਸਵਾਲ ਪੁੱਛਦਾ, "ਪਿਤਾ ਜੀ ਕਿੱਥੋਂ ਆਏ?" ਖੂਨ ਦੇ ਵਿੱਚ ਲੱਥ-ਪੱਥ ਹੋਏ ਆਉਂਦੇ ਨੇ ਤੇ ਮਾਂ ਜਵਾਬ ਦਿੰਦੀ ਹੈ, "ਸੇਵਾ ਕਰਕੇ ਆਏ ਨੇ।" ਇਹ ਬੱਚਾ ਪਤਾ ਕੌਣ ਸੀ? ਜਿਹੜਾ ਸਰਦਾਰ ਕਪੂਰ ਸਿੰਘ ਬਣਿਆ, ਜਿਹਦੀ ਇਸ ਨੂੰ ਨਵਾਬ ਕਪੂਰ ਸਿੰਘ ਦੇ ਨਾਮ ਦੇ ਨਾਲ ਜਾਣਦੇ। ਇਹਨਾਂ ਦੇ ਪਿਤਾ ਜੀ ਮੈਦਾਨੇ ਜੰਗ ਵਿੱਚ ਲੜਦੇ ਸ਼ਹੀਦ ਹੋ ਗਏ ਤੇ ਅਜੇ ਬੜੀ ਛੋਟੀ ਆਯੂ ਹੈ, 5-6 ਸਾਲ ਦੀ, ਤੇ ਮਾਂ ਕਹਿੰਦੀ ਹੈ, "ਪੁੱਤ, ਉਹ ਸ਼ਮਸ਼ੀਰ ਵੱਲ ਤੱਕ, ਤੇਰੇ ਪਿਤਾ ਜੀ ਸੇਵਾ ਕਰਦੇ ਸੀ, ਹੁਣ ਕੌਮ ਦੀ ਸੇਵਾ ਤੂੰ ਕਰਨੀ ਹੈ।" ਆਪਣੇ ਭਰਾ ਦੇ ਕੋਲ ਪੇਕੇ ਆ ਗਈ। ਆ ਕੇ ਭਰਾ ਨੂੰ ਕਹਿੰਦੀ ਹੈ ਕਿ ਬੇਸ਼ੱਕ ਮੇਰੇ ਸਿਰ ਦਾ ਸਾਇਆ ਸਿਰ ਤੋਂ ਉੱਠ ਗਿਆ, ਮੇਰਾ ਪਤੀ ਸ਼ਹੀਦ ਹੋ ਚੁੱਕਾ ਹੈ, ਮੈਂ ਚਾਹੁੰਦੀ ਮੇਰਾ ਬੱਚਾ ਵੀ ਧਰਮ ਯੁੱਧ ਦੇ ਵਿੱਚ ਜਾਵੇ, ਇਸ ਕਰਕੇ ਇਸ ਨੂੰ ਗੱਤਕੇ ਦੀ ਵਿੱਦਿਆ ਦੇਣੀ ਸ਼ੁਰੂ ਕਰੋ। ਗੱਤਕੇ ਦੇ ਉਸਤਾਦ ਕੋਲ ਲੈ ਕੇ ਗਏ। ਜਿਹੜਾ ਉਦੋਂ ਗੱਤਕਾ ਹੁੰਦਾ ਸੀ, ਜਿਹੜਾ ਅੱਜ ਤੁਸੀਂ ਟੈਲੀਵਿਜ਼ਨਾਂ 'ਚ ਵੇਖਦੇ ਹੋ, ਇਹ ਨਹੀਂ ਸੀ ਹੁੰਦਾ। ਟਿਊਬਾਂ ਭੰਨਣੀਆਂ, ਅੱਗਾਂ ਲਾ ਲੈਣੀਆਂ, ਬਰਫ਼ ਤੇ ਲੇਟ ਕੇ ਬਰਫ਼ ਦੀਆਂ ਸਿਲਾਂ ਤੁੜਾ ਲੈਣੀਆਂ, ਉੱਪਰੋਂ ਦੀ ਮੋਟਰਸਾਈਕਲ ਲੰਘਾ ਲੈਣਾ, ਇਹ ਕਰਤੱਵ ਗੱਤਕੇ ਦੇ ਨਹੀਂ ਹੈ, ਨਾ ਇਹ ਸਾਨੂੰ ਮੈਦਾਨੇ ਜੰਗ 'ਚ ਕੰਮ ਆਉਂਦਾ ਹੈ। ਉਦੋਂ ਗੱਤਕਾ ਕਿਹੜਾ ਸੀ? ਗੱਤਕੇ ਦਾ ਉਸਤਾਦ ਕਹਿੰਦਾ, "ਬੀਬਾ, ਬੱਚਾ ਛੋਟਾ ਹੈ, ਅਖਾੜੇ ਵਿੱਚ ਲੈ ਕੇ ਆਈ ਹਾਂ ਸ਼ਸਤਰ ਵਿੱਦਿਆ ਸਿੱਖਣ ਦੇ ਵਾਸਤੇ, ਮੈਂ ਸਿਖਾਊਂਗਾ, ਪਰ ਗੁਰੂ ਦੀ ਹਜ਼ੂਰੀ 'ਚ ਪ੍ਰਣ ਕਰਕੇ ਜਾ ਕਿ ਇੱਥੇ ਨਕਲੀ ਸ਼ਸਤਰਾਂ ਦੇ ਨਾਲ ਵਿੱਦਿਆ ਨਹੀਂ ਸਿਖਾਈ ਜਾਂਦੀ। ਜੇ ਸ਼ਸਤਰ ਵਿੱਦਿਆ ਸਿਖਾਉਂਦਿਆਂ ਤੇਰੇ ਬੱਚੇ ਦਾ ਕੋਈ ਅੰਗ ਭੰਗ ਹੋ ਗਿਆ ਜਾਂ ਜਾਨ ਜਾਂਦੀ ਰਹੀ, ਤਾਂ ਇਹ ਤੈਨੂੰ ਪ੍ਰਵਾਨ ਕਰਨਾ ਪਵੇਗਾ।" ਮਾਂ ਕਹਿੰਦੀ, "ਪ੍ਰਵਾਨ ਹੈ।" ਤੇ ਉਹੀ ਕੌਮ ਦਾ ਬੱਚਾ ਜਿਹੜਾ ਸੀ, ਉਹ ਨਵਾਬ ਕਪੂਰ ਸਿੰਘ ਬਣਦਾ ਹੈ। ਔਰ ਸਰਦਾਰ ਕਪੂਰ ਸਿੰਘ ਨੇ ਜਿਸ ਤਰ੍ਹਾਂ ਦੀ ਸੇਵਾ ਕੀਤੀ ਹੈ, ਦੁਨੀਆ ਦੇ ਇਤਿਹਾਸ